ਅਕੈਡਮੀ ਆ, ਡਾਂਸ ਅਕੈਡਮੀ ਆ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਦਾਦੇ ਪੋਤੀ ਆਏ ਹੋਏ ਨੇ, ਕੋਈ ਦਾਦਾ ਕੋਈ ਦਾਦੀ ਆ, ਹਨਾ, ਕੋਈ ਆਏ ਹੋਏ ਨੇ, ਤੇ ਉਹ ਇੱਕ ਵੇਟਿੰਗ ਹਾਲ 'ਚ ਬੈਠੇ ਨੇ ਤੇ ਉਹ ਆਪਣੇ ਪੋਤੇ ਪੋਤੀ ਨੂੰ ਲੈ ਕੇ ਉੱਥੇ ਇੱਕ ਡਰਾਈਵਰ ਵੀ ਆ ਜਾਂਦਾ, ਉਹ ਵੀ ਕਿਸੇ ਦੇ ਮਾਲਕ ਦੇ ਆਪਣੇ ਮੁੰਡੇ ਨੂੰ ਲੈ ਕੇ, ਤੇ ਉਹ ਫਿਰ ਡਰਾਈਵਰ ਉਹਨਾਂ ਨਾਲ ਗੱਲਾਂ ਬਾਤਾਂ ਕਰ ਰਿਹਾ ਕਿ ਵੀ ਹਾਂ ਵੀ ਕਿੱਦਾਂ ਤੁਸੀਂ ਇੱਥੇ ਕਿਵੇਂ ਆਏ ਹੋ।
ਹਾਂਜੀ।
ਤਾਂ ਉਹ ਦੱਸਦੇ ਵੀ ਯਾਰ ਜਦੋਂ ਮੈਂ ਝੂਮਰ ਪਾਉਂਦਾ ਸੀ, ਕੋਈ ਕਹਿੰਦਾ ਮੈਂ ਲੁੱਡੀ ਪਾਉਂਦਾ ਸੀ, ਕੋਈ ਕਹਿੰਦਾ ਯਾਰ ਮੈਂ ਧਮਾਲ ਪਾਉਣ ਗਿਆ ਸੀ। ਤਾਂ ਫਿਰ ਉਹ ਐਂਡ ਦੇ ਵਿੱਚ ਮਿਹਣਾ ਸੀ ਕਿ ਫਿਰ ਜੇ ਤੁਹਾਡੇ ਕੋਲੇ ਤੁਸੀਂ ਆਪ ਇਹ ਚੀਜ਼ਾਂ ਹੰਢਾਈਆਂ ਹੋਈਆਂ ਨੇ, ਤੁਸੀਂ ਆਪਣੇ ਪੋਤੇ ਪੋਤੇ ਨੂੰ ਆਪ ਤਿਆਰ ਕਰੋ,
ਜਾਂ ਆਪਦੀ ਨਵੀਂ ਪੀੜ੍ਹੀ ਨੂੰ ਕਿਉਂ ਨਹੀਂ ਦਿੰਦੇ ਤੁਸੀਂ, ਜਾਂ ਉਹਨਾਂ ਨੂੰ ਇਸ ਪਾਸੇ ਕਿਉਂ ਨਹੀਂ ਪਾਉਂਦੇ?
ਕਿਉਂ ਨਹੀਂ ਤੁਸੀਂ ਟਰਾਂਸਫਰ ਕਰਦੇ? ਹਾਂ, ਤੁਸੀਂ ਇਹ ਜਿਹੜੀ ਤੁਹਾਡੇ ਕੋਲ ਐਕਸਪੀਰੀਅੰਸ ਹੈ ਟਰਾਂਸਫਰ ਕਿਉਂ ਨਹੀਂ ਕਰਦੇ? ਵੀ ਤੁਸੀਂ ਅੱਜ ਆ ਲੁਟੇਰੇ ਬੰਦਿਆਂ ਕੋਲ ਜਾ ਕੇ ਬਿਠਾਇਆ ਜਿਨ੍ਹਾਂ ਨੂੰ ਬੱਲੇ ਬੱਲੇ ਕਰਨਾ ਆਉਂਦਾ, ਭੰਗੜੇ ਦਾ ਇੱਲੇ ਦੇ ਕੁੱਕੜ ਨਹੀਂ ਪਤਾ ਹੁੰਦਾ। ਤੇ ਅਸੀਂ ਇੱਕ ਅਕੈਡਮੀ ਬਣਾਈ, ਮਹਿਕਦੀਆਂ ਤੰਦਾਂ ਅਕੈਡਮੀ।
ਜੀ।
ਸਾਨੂੰ ਇਹ ਸੀਗਾ ਕਿ ਯਾਰ ਠੀਕ ਹੈ ਕਿ ਜਿਹੜਾ ਲੋਕ ਨਾਚ ਹੈ, ਸਾਡੇ ਲੋਕ ਰੰਗ ਨੇ ਜਾਂ ਸੱਭਿਆਚਾਰ ਆ ਸਾਡਾ, ਵੀ ਇਹ ਨਾ ਸਿਰਫ ਯੂਥ ਫੈਸਟੀਵਲ ਤੱਕ ਸੀਮਿਤ ਰਹਿ ਗਿਆ ਕਿ ਯੂਥ ਫੈਸਟੀਵਲ ਆਉਂਦਾ ਸਾਲ ਬਾਅਦ, ਉੱਥੇ ਟੀਮਾਂ ਨੱਚ ਲਈਆਂ, ਕੰਪੀਟੀਸ਼ਨ ਹੋਇਆ, ਉਸ ਤੋਂ ਬਾਅਦ ਸਾਰਾ ਸਾਲ ਕੋਈ ਐਕਟੀਵਿਟੀ ਨਹੀਂ ਹੁੰਦੀ।
ਜੀ।
ਝੂਮਰ ਸਾਡਾ ਨਾਚ ਹੈ, ਲੁੱਡੀ ਸਾਡਾ ਨਾਚ ਹੈ, ਸੰਮੀ ਹੈ, ਧਮਾਲ ਹੈ, ਮਲਵਈ ਗਿੱਧਾ ਹੈ, ਭੰਗੜਾ ਹੈ। ਗਿੱਧਾ ਬਹੁਤ ਘੱਟ ਕਹਿ ਦਈਏ ਵੀ ਅਕੈਡਮੀ ਜਾਂ ਕਲੱਬ ਸੀਗੇ ਜਿਹੜੇ ਸ਼ੋਜ਼ ਕਰਦੇ ਸੀ, ਜੇ ਹੁੰਦਾ ਵੀ ਸਰਕਾਰੀ ਸ਼ੋਅ ਹੁੰਦਾ ਸੀ ਉਹ।
ਜੀ।
ਫਿਰ ਅਸੀਂ ਅਕੈਡਮੀ ਦੇ ਵਿੱਚ ਅਸੀਂ ਇੱਕ ਓਪਨ ਇਨਵੀਟੇਸ਼ਨ ਦਿੱਤਾ ਵੀ ਕੋਈ ਵੀ ਕਿਸੇ ਵੀ ਉਮਰ ਦਾ, ਕਿਸੇ ਵੀ ਕਾਲਜ ਤੋਂ, ਕਿਸੇ ਵੀ ਜਗ੍ਹਾ ਤੋਂ ਜੇ ਪੰਜਾਬੀ ਲੋਕ ਨਾਚਾਂ ਨਾਲ, ਲੋਕ ਗੀਤਾਂ ਨਾਲ, ਲੋਕ ਬੋਲੀਆਂ ਨਾਲ, ਲੋਕ ਸਾਜ਼ ਨਾਲ, ਬੇਸਿਕਲੀ ਕਹਿ ਲਈਏ ਵੀ ਪੂਰੇ ਸੱਭਿਆਚਾਰ ਨਾਲ ਜੁੜਨਾ ਚਾਹੁੰਦਾ, ਸਾਨੂੰ ਅਕੈਡਮੀ ਆ ਕੇ ਜੁਆਇਨ ਕਰੋ, ਅਸੀਂ ਫ੍ਰੀ ਆਫ ਕਾਸਟ ਇਹਨੂੰ ਸਿਖਾਵਾਂਗੇ।
ਤੁਸੀਂ ਗਾਉਣ ਖੇਤਰ 'ਚ ਇਹ ਕਿਵੇਂ ਹੋਇਆ ਫਿਰ ਕੰਮ ਗਾਉਣ ਵਾਲਾ?
ਇਹ ਬਸ ਫਿਰ ਜਦੋਂ ਅਸੀਂ ਗਾਣੇ ਮੈਂ ਲਿਖਣ ਲੱਗ ਗਿਆ ਸੀ ਤੇ ਮੈਂ ਉਸ ਟਾਈਮ ਇੱਕ ਦੋ ਬੰਦਿਆਂ ਨੂੰ ਮਿਲਿਆ ਜਿਨ੍ਹਾਂ ਨੂੰ ਆਪਣੇ ਗਾਣੇ ਦੇਣੇ ਚਾਹੇ, ਪਰ ਉਦੋਂ ਇਹ ਸੀਗਾ ਕਿ ਨਿਊ ਕਮਰਸ ਨੂੰ ਕੋਈ ਹੱਥ ਨਹੀਂ ਸੀ ਫੜਾਉਂਦਾ। ਇੱਕ ਲੌਬੀ ਬਣੀ ਹੋਈ ਹੈ, ਅੱਜ ਵੀ ਹੈ ਇੰਡਸਟਰੀ ਦੇ ਵਿੱਚ
ਹਾਂ, ਨਹੀਂ, ਸਾਰੇ ਕਿਤੇ ਇੱਕ ਲੌਬੀ ਹੈ, ਐਕਟਿੰਗ ਵਾਲੇ ਖੇਤਰ 'ਚ ਵੀ ਹੈ, ਬਾਲੀਵੁੱਡ ਸਾਰੇ ਕਿਤੇ ਹੈਗੀ ਹੈ।
ਲੌਬੀ ਆ। ਹਾਂ, ਸਾਰੇ ਕਿਤੇ ਕੋਈ ਲੌਬੀ ਆ, ਬਸ ਉਹ ਕਹਿੰਦੇ ਕਿ ਅਸੀਂ ਹੀ ਆਪਸ 'ਚ ਕੰਮ ਕਰੀ ਜਾਈਏ।